ਗੁਰਮੁਖੋ ਸੱਚੀ ਮੁੱਚੀ ਮੈਂ ਇਹ ਨਹੀਂ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ ਮੈਂ ਆਪ ਵੀ ਯਤਨ ਕਰਨਾ ਪਰਵਾਰ 'ਚੇ ਲਾਗੂ ਹੋ ਸਕੇ ਜਿਸ ਕਿਚਨ ਵਿੱਚ ਗੁਰੂ ਗੁਰੂ ਆ ਜਾਏਗਾ ਨਾ ਸੱਚੀ ਮੁੱਚੀ ਉੱਥੋਂ ਦਾ ਭੋਜਨ ਵੀ ਬੰਦਿਆਂ ਦੇ ਅੰਦਰ ਨੂੰ ਟਿਕਾਣ ਲੱਭਣਾ ਫਿਰ ਅਰਜਹਤੇ ਅਰਵਾ ਕਰਕੇ ਦੇਖੀ ਆਪਾ ਐਵੇਂ ਨਹੀਂ ਵਿਚਾਰ ਕਹੇ ਗਏ ਨਹੀਂ ਇੱਕ ਦੋ ਦਿਨ ਦੀ ਗੱਲ ਨਹੀਂ ਤੁਸੀਂ ਗੁਰਦੁਆਰੇ ਦੀ ਕਿਚਨ ਵਿੱਚ ਹੀ ਜਿੱਥੇ ਗੁਰ ਇਹ ਬਣਾ ਲਈਏ ਵੀ ਜਿੰਨੇ ਆਉਣਾ ਹੈ ਸਮੇ ਜਿੰਨੀ ਕੋ ਲੋੜੇ ਉਹਨਾਂ ਕੋ ਬੋਲੋ ਉਹਨਾਂ ਸਮਝੇ ਗੁਰੂ ਕੇ ਸ਼ਬਦ ਦਾ ਵਹਿ ਗੁਰੂ ਜਪੀ ਜਾਈਏ ਗੁਰਮਖੋ ਹੱਥ ਤੇ ਸੁੱਕੀ ਰੋਟੀ ਰੱਖ ਕੇ ਵੀ ਜਦੋਂ ਖਾਖ ਤੁਰਾਂਗੇ ਨਾ ਅੰਦਰ ਨੂੰ ਪੁਰ ਸਕੂਨ ਮਿਲਦਾ ਹੈ ਕਿ ਸਤਗੁਰੂ ਗੁਰੂ ਨਾਨਕ ਸਾਹਿਬ ਤੋਂ ਵੱਡ ਕਿਸੇ ਦੀ ਸੁਰਤ ਉੱਚੀ ਹੈ ਕਿ ਮਲਕ ਬਾਗੋ ਦੇ ਖੀਰ ਪੋੜੇ ਕਿਨੂੰ ਸਵਾਦ ਨਹੀਂ ਲੱਗੇ ਪਰ ਗੁਰੂ ਨਾਨਕ ਸਾਹਿਬ ਨੇ ਭਾਈ ਲਾਲੋ ਦੀ ਰੋਟੀ ਖਾਧੀ ਕਿਉਂਕਿ ਉਸ ਅੰਨ ਵਿੱਚ ਜਿਹੜੀ ਭਾਵਨਾ ਸੀ ਨਾ ਉਸ ਸੂਰਤ ਨੂੰ ਖਿੰਡਣ ਨਹੀਂ ਸੀ ਦਿੱਤਾ